ਵੀਡੀਓ ਤੇਰੀ ਤੇਰੀ ਵੀਡੀਓ ਬਾਈ ਜੀ ਮੇਰੇ ਕੋਲੇ, ਤੇਰੀ ਵੀਡੀਓ ਮੇਰੇ ਕੋਲੇ। ਹਾਂ, ਕੀ ਗੱਲ ਹੈ ਫਿਰ ਇਹ? ਹਾਂ, ਇੱਥੋਂ ਦੀ ਟਰੱਕ ਨਹੀਂ ਲੰਘਣੇ, ਤੇਰੀ ਕੀ ਜ਼ਿੰਮੇਵਾਰੀ ਹੈ ਬਾਈ ਜੀ?
ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਫਾਜ਼ਿਲਕਾ ਵਿੱਚ ਨੈਸ਼ਨਲ ਹਾਈਵੇ ਬਣਾਇਆ ਜਾ ਰਿਹਾ ਹੈ, ਜਿਸ ਲਈ ਮਿੱਟੀ ਨਾਲ ਭਰੇ ਟਿੱਪਰ ਪਿੰਡ ਦੀਆਂ ਲਿੰਕ ਸੜਕਾਂ ਤੋਂ ਲੰਘ ਰਹੇ ਨੇ, ਜਿਸ ਦਾ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਮਾਮਲਾ ਇੰਨਾ ਗਰਮਾਇਆ ਹੈ ਕਿ ਪਿੰਡ ਵਾਸੀਆਂ ਤੇ ਪੁਲਿਸ ਅਧਿਕਾਰੀ ਆਹਮੋ ਸਾਹਮਣੇ ਹੋ ਗਏ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਇਹ ਜੋ ਨੈਸ਼ਨਲ ਹਾਈਵੇ ਬਣ ਰਿਹਾ ਹੈ, ਉਸ ਲਈ ਹਰ ਰੋਜ਼ ਪਿੰਡ ਜੋਧਕੀ, ਤੁਰਕਾਵਾਲੀ, ਅਬੂਆਂ ਦੀਆਂ ਲਿੰਕ ਸੜਕਾਂ ਤੋਂ ਓਵਰਲੋਡ ਮਿੱਟੀ ਨਾਲ ਭਰੇ ਟਿੱਪਰ ਲੰਘ ਰਹੇ ਨੇ, ਜਿਸ ਕਾਰਨ ਸੜਕਾਂ ਟੁੱਟ ਰਹੀਆਂ ਨੇ। ਬੱਚਿਆਂ ਦਾ ਸਕੂਲ ਜਾਣਾ ਮੁਸ਼ਕਲ ਹੋ ਗਿਆ ਹੈ। ਡਰ ਬਣਿਆ ਰਹਿੰਦਾ ਹੈ ਕਿ ਕੋਈ ਹਾਦਸਾ ਨਾ ਵਾਪਰ ਜਾਵੇ। ਲੋਕਾਂ ਦੇ ਇਲਜ਼ਾਮ ਨੇ ਕਿ ਜਦ ਲੋਕਾਂ ਨੇ ਇਸ ਦਾ ਵਿਰੋਧ ਕੀਤਾ ਤਾਂ ਪੁਲਿਸ ਅਧਿਕਾਰੀਆਂ ਨੇ ਵੀ ਟਿੱਪਰ ਚਾਲਕਾਂ ਦਾ ਸਾਥ ਦਿੱਤਾ ਤੇ ਪਿੰਡ ਦੇ ਲੋਕਾਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਅਜਿਹੇ ਦੇ ਵਿੱਚ ਪਿੰਡ ਦੇ ਲੋਕ ਧਰਨਾ ਦੇ ਕੇ ਬੈਠ ਗਏ ਅਤੇ ਟਿੱਪਰਾਂ ਦਾ ਰਾਹ ਬੰਦ ਕਰ ਦਿੱਤਾ, ਜਦਕਿ ਪੁਲਿਸ ਵੱਲੋਂ ਮਾਮਲਾ ਹੱਲ ਕਰਵਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਸਮੱਸਿਆ ਇਹ ਹੈ ਜੀ, ਸਾਡੇ ਇੱਥੇ ਜ਼ਿਮੀਂਦਾਰ ਹੈ ਪਿੰਡ ਦੇ ਵਿੱਚ, ਜਥੇਬੰਦੀ ਨਾਲ ਬਹੁਤ ਚਿਰ ਤੋਂ ਜੁੜੇ ਹੋਏ ਆ। ਇਹਨਾਂ ਨੂੰ ਪਿਛਲੇ ਦਿਨਾਂ ਤੋਂ ਕਾਫੀ ਸਮੱਸਿਆ ਆ ਰਹੀ ਹੈ। ਇੱਥੇ ਇਹਨਾਂ ਦੇ ਬੱਚੇ ਛੋਟੇ ਛੋਟੇ ਪੜ੍ਹਦੇ ਆ, ਇਹ ਟਿੱਪਰ ਟੱਪਦੇ ਆ ਬਹੁਤ ਜ਼ਿਆਦੇ ਮਿੱਟੀ ਦੇ ਭਰੇ ਵੇ, ਕੋਈ ਇਹਨਾਂ ਦੇ ਉੱਪਰ ਪਾਣੀ ਨਹੀਂ ਛਿੜਕਦੇ, ਨਾ ਕੋਈ ਤਰਪਾਲ ਪਾਉਂਦੇ ਆ। ਜੇ ਆਮ ਬੰਦਾ ਕੋਈ ਟਰਾਲੀ ਵੀ ਮਿੱਟੀ ਦੀ ਲਿਆਉਂਦਾ ਹੋਵੇ, ਉਹਨੂੰ ਫੜ ਕੇ ਥਾਣੇਦਾਰ ਜਿਹੜਾ ਥਾਣੇ 'ਚ ਬੰਦ ਕਰ ਦਿੰਦੇ ਆ। ਤੇ ਇੱਥੇ ਕੀ ਹੋਇਆ ਅੱਜ, ਇਹ ਥਾਣੇਦਾਰ ਆ ਸਾਡੇ ਮਲਕੀਤ ਸਿੰਘ ਸਦਰ ਫਾਜ਼ਿਲਕਾ ਤੋਂ, ਇਹਨਾਂ ਨੇ ਅੱਗੇ ਗੱਡੀ ਲਾ ਕੇ ਆਪਦੀ ਇਹਨਾਂ ਨੂੰ ਮਤਲਬ ਸਕਿਉਰਟ ਕਰਦੇ ਹੋਏ ਅੱਗੇ ਗੱਡੀ ਲਾ ਕੇ ਜਿਹੜੇ ਟਿੱਪਰ ਟਪਾਏ ਤੇ ਇਹਨਾਂ ਨੂੰ ਦਬਕਾਇਆ ਆਪਣੇ ਬੰਦਿਆਂ ਨੂੰ। ਫਿਰ ਜਦੋਂ ਸਾਡੇ ਧਿਆਨ 'ਚ ਗੱਲ ਆਈ, ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਜਿਹੜਾ ਰੋਡ ਰੋਕੋ, ਜਿਹੜੀ ਆਪਣੀ ਸੁਣਵਾਈ ਹੈ ਉਹ ਧਰਨਾ ਲਾ ਕੇ ਰੋਡ ਤੇ ਬਹਿ ਕੇ ਹੀ ਹੋਣੀ ਹੈ। ਤੇ ਅਸੀਂ ਜਿਹੜਾ ਰੋਡ ਰੋਕਤਾ, ਅਸੀਂ ਆ ਗਏ ਹਾਂ ਇੱਥੇ। ਹੁਣ ਪ੍ਰਸ਼ਾਸਨ ਆਉਂਦਾ, ਜਿਹੜੀ ਇੱਧਰ ਦੀ ਲਿੰਕ ਰੋਡ ਦੇ ਉੱਪਰ ਦੀ ਟਿੱਪਰ ਆ ਰਹੇ ਆ, ਇਸ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸਾਡਾ। ਬੱਚੇ ਆ ਛੋਟੇ ਛੋਟੇ ਜਿਹੜੇ ਸੜਕ ਦੇ ਉੱਪਰ ਹੈ, ਪਿੰਡਾਂ ਦੇ ਵਿੱਚ ਦੀ ਜਿਹੜੀ ਵਿਸ਼ਾਲ ਦੀ ਸੜਕ ਲੰਘਦੀ ਹੈ ਤੇ ਇਹਨਾਂ ਨੂੰ ਜਿਹੜੀ ਸੜਕ ਪੈਂਦੀ ਹੈ ਅਠਾਰਾਂ ਫੁੱਟੀ ਸੜਕ ਹੈਗੀ ਆ ਸ਼ਹਿਰ ਦੇ ਵਿੱਚ ਦੀ ਉਰਲੇ ਪਾਸੇ ਦੀ, ਉਧਰ ਦੀ ਪੈਂਚਾਂ ਵਾਲੀ ਵਿੱਚ ਦੀ, ਉਹ ਸੜਕ ਦੇ ਉੱਤਰ ਦੀ ਟਿੱਪਰ ਲਿਆਉਣ ਕੋਈ ਚੱਕਰ ਨਹੀਂ। ਜਿਹੜਾ ਇੱਧਰ ਦੀ ਸੜਕ ਤੋਂ ਟਿੱਪਰ ਅਸੀਂ ਬਿਲਕੁਲ ਨਹੀਂ ਚੱਲਣ ਦਿਆਂ। ਨਹੀਂ ਪਤਾ ਜੀ ਨੇੜੇ ਪੈਂਦਾ ਕੀ ਹੈ ਕਾਰਨ, ਕੁਛ ਮੇਰੇ ਹਿਸਾਬ ਨਾਲ ਕੋਈ ਕਿਲੋ ਦੋ ਕਿਲੋਮੀਟਰ ਨੇੜੇ ਪੈਂਦਾ ਹੋਊ, ਪਰ ਜਦੋਂ ਠੇਕੇਦਾਰ ਠੇਕੇਦਾਰੀ ਚੱਕਦਾ ਜਾਂ ਕਰਦਾ, ਟੈਂਡਰ ਚੱਕਦਾ, ਉਦੋਂ ਉਹਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਪਿੰਡਾਂ ਦੇ ਵਿੱਚ ਦੀ ਕਿਵੇਂ ਟਿੱਪਰ ਲੰਘਣਗੇ ਤੇ ਕਿਵੇਂ ਲੰਘਣ ਦੇਣਗੇ ਲੋਕ। ਇਹ ਖਿਓ ਵਾਲੇ ਤੋਂ ਕੋਈ ਅੰਧੀ ਜੋੜ ਕੀ ਤੋਂ ਇੱਥੇ ਪਾਸੇ ਜੀ ਟਿੱਬਿਆਂ ਤੋਂ ਮਿੱਟੀ ਲੈ ਕੇ ਆਉਂਦੇ ਆ ਤੇ ਪਿੰਡਾਂ ਦੇ ਵਿੱਚ ਦੀ ਲੈ ਕੇ ਆਉਂਦੇ, ਜਿਹੜੀ ਪਿੰਡਾਂ ਦੇ ਵਿੱਚ ਦੀ ਬਿਲਕੁਲ ਮਿੱਟੀ ਲਿਆਉਣ ਦਾ ਹੱਕ ਨਹੀਂ। ਇਹ ਜੀ ਬਣ ਰਿਹਾ ਬਾਈਪਾਸ, ਭਾਰਤਮਾਲਾ ਜਿਹੜੇ ਬਣ ਰਿਹਾ ਬਾਈਪਾਸ, ਉਹਦੇ ਉੱਪਰ ਮਿੱਟੀ ਜਿਹੜੀ ਪੈ ਰਹੀ ਹੈ। ਕਿਸਾਨ ਜ਼ਿਮੀਂਦਾਰਾਂ ਦੀਆਂ ਨਾਲ ਫਸਲਾਂ, ਉਹਨਾਂ ਦਾ ਵੀ ਨੁਕਸਾਨ ਹੈ, ਮਿੱਟੀ ਪੈਂਦੀ ਹੈ। ਜਿਹੜੀਆਂ ਸੜਕ ਹੈ ਜਿਹੜੀ ਬਿਲਕੁਲ ਬਹਿ ਚੁੱਕੀ ਹੈ, ਦੇਖੋ ਕਿੱਡੇ ਕਿੱਡੇ ਜਿਹੜੇ ਖੱਡੇ ਆ ਉਹ ਹੈ, ਜਿਹੜੀਆਂ ਇਹ ਸੜਕ ਦੇ ਵਿੱਚ ਦੀ ਛੋਟੀਆਂ ਪੁਲੀਆਂ ਲੰਘੀਆਂ ਵੀਆਂ, ਪਾਣੀ ਲੱਗਦਾ ਜ਼ਿਮੀਂਦਾਰਾਂ ਨੂੰ, ਉਹ ਵੀ ਟੁੱਟਦੀਆਂ ਬਹਿੰਦੀਆਂ ਔਰ ਜ਼ਿਮੀਂਦਾਰਾਂ ਦਾ ਪਾਣੀ ਵੀ ਖਰਾਬ ਹੁੰਦਾ। ਡਿਮਾਂਡ ਇਹ ਆ ਜੀ ਜਿਹੜਾ ਇੱਥੋਂ ਦੀ ਅਸੀਂ ਬਿਲਕੁਲ ਜਿਹੜੇ ਟਿੱਪਰ ਨਹੀਂ ਲੰਘਣ ਦੇਣੇ। ਜੋ ਹੋਊਗਾ ਠੀਕ ਹੈ, ਅਸੀਂ ਪ੍ਰਸ਼ਾਸਨ ਨਾਲ ਮਤਲਬ ਸੜਕ ਤੇ ਬੈਠੇ ਆ। ਪ੍ਰਸ਼ਾਸਨ ਨੇ ਸਾਨੂੰ ਚੱਕ ਕੇ ਲਿਜਾਣਾ, ਅੰਦਰ ਦੇਣਾ, ਪਰਚਾ ਕਰਨਾ, ਉਹ ਪ੍ਰਸ਼ਾਸਨ ਦੀ ਮਰਜ਼ੀ ਹੈ। ਅਸੀਂ ਜਿਹੜਾ ਆਪਦਾ ਕੰਮ ਆ ਸੜਕ ਤੇ ਬਹਿ ਕੇ ਜਾਰੀ ਰੱਖਾਂਗੇ। ਗੱਲ ਹੁਣ ਪ੍ਰਸ਼ਾਸਨ ਆਇਆ, ਗੱਲਬਾਤ ਕਰਦੇ ਆ ਤੇ ਅਸੀਂ ਜਿਹੜਾ ਆਪਦੇ ਜਿਹੜੇ ਸਾਡੇ ਆਪਣੇ ਪ੍ਰਧਾਨ ਹੈਗੇ ਆ Punjab ਦੇ ਸਰਦਾਰ ਡੱਲੇਵਾਲ ਸਾਹਿਬ, ਉਹਨਾਂ ਦੇ ਧਿਆਨ 'ਚ ਵੀ ਲਿਆ ਦਿੰਨੇ ਆ ਤੇ ਜਿਵੇਂ ਹੋਊਗਾ ਫਿਰ ਉਸੇ ਤਰ੍ਹਾਂ ਧਰਨਾ ਚਲਾਵਾਂਗੇ।
ਉਹਦੇ ਮਿੱਟੀ ਲੱਦੀ ਹੋਈ ਆ। ਇੱਥੇ ਮਾਨਯੋਗ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਫਲਾਈਓਵਰ ਜਾਰੀ ਹੈ, ਉਹਦੀ ਉਸਾਰੀ ਹੋ ਰਹੀ ਹੈ।
ਅੱਛਾ ਜੀ,
ਉਹਦੇ ਸੰਬੰਧੀ ਮਿੱਟੀ ਲਾਗੇ ਬੰਨੇ ਪਿੰਡਾਂ ਚੋਂ ਲਿਆਉਣੀ ਹੈ ਟਿੱਪਰਾਂ ਤੇ।
ਅੱਛਾ ਜੀ।
ਇਹ ਪਿੰਡ ਵਾਲੇ ਰੋਸ ਕਰਦੇ ਨੇ ਕਿ ਸਾਡਾ ਐ ਨੁਕਸਾਨ ਹੁੰਦਾ ਜੀ, ਆਹ ਐ ਹੋ ਗਿਆ ਜੀ।
ਹੂੰ।
ਇਹੋ ਜਿਹੀ ਤਾਂ ਕੋਈ ਗੱਲ ਸਾਹਮਣੇ ਨਹੀਂ ਆਈ। ਜੇ ਨੁਕਸਾਨ ਕਰੇਗਾ ਤਾਂ ਸੋ ਠੇਕੇਦਾਰ ਭਰੇਗਾ। ਇਹੋ ਜਿਹੀ ਤਾਂ ਤੁਹਾਡੇ ਕੋਲ ਹੈਗੇ ਆ, ਜ਼ਬਰਦਸਤ ਦਿੰਦੇ ਤੇ ਪੁੱਛ ਲਓ। ਹਾਂ, ਹੁਣ ਗੱਡੀ ਆਪਾਂ ਲੈ ਕੇ ਆਏ, ਸਰਕਾਰੀ ਗੱਡੀ ਲੈ ਕੇ ਆਏ ਆ। ਇਹ ਕੋਈ ਕਿਸੇ ਦੀ ਪਾਇਲਟ ਨਾ ਕੀਤੀ ਤੇ ਨਾ ਕੋਈ ਕਰੂਗਾ। ਠੀਕ ਹੈ ਜੀ, ਇਹਨਾਂ ਨੇ ਧਰਨਾ ਦਿੱਤਾ, ਮੈਂ ਤਾਂ ਧਰਨੇ ਸੰਬੰਧੀ ਆਇਆ ਇਹਨਾਂ ਕੋਲ।
ਵਾਲਿਆਂ ਨੇ।
ਠੇਕੇਦਾਰਾਂ ਨੇ ਕਿਤੇ ਬੈਠ ਕੇ ਟੇਬਲ ਤੇ ਗੱਲ ਕਰਵਾਉਣ, ਜੋ ਇਹਨਾਂ ਦੀ ਸ਼ਰਤਾਂ ਨੇ ਤੇ ਸ਼ਰਤਾਂ ਠੇਕੇਦਾਰ ਮੰਨਦਾ ਹੈ ਤਾਂ ਕੰਮ ਜਾਰੀ ਰੱਖੇਗਾ। ਹੋਰ ਕੋਈ ਐ ਸਰਕਾਰ ਦੇ ਕੰਮ 'ਚ ਵਿਘਨ ਨਾ ਕੋਈ ਪਾ ਸਕਿਆ ਤੇ ਨਾ ਹੀ ਕੋਈ ਪਾਵੇਗਾ। ਜੇ ਪਾਵੇਗਾ ਤਾਂ ਭਾਈ ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅੱਛਾ, ਇਹ ਇਹ ਬਾਈ।
ਆਹ ਸ਼੍ਰੀਮਾਨ ਜੀ ਜਿਹੜਾ ਭਾਰਤਮਾਲਾ ਵਾਲਾ, ਕੋਈ ਟਿੱਪਰ ਨਹੀਂ ਟੱਪਿਆ, ਕੋਈ ਕੁਛ ਨਾ ਟਿੱਪਰ ਖੜਿਆ, ਗੱਡੀ ਟਿੱਪਰ ਖੜਿਆ ਖਾਲੀ ਖਾਲੀ ਟਿੱਪਰ ਨੇ, ਖਾਲੀ ਟਿੱਪਰਾਂ ਨੇ ਆਖਰਕਾਰ ਤਾਂ ਰੋਡ ਤੇ ਚੱਲਣਾ, ਉਹ ਕਿਤੇ ਖੇਤਾਂ ਵਿੱਚ ਦੀ ਤਾਂ ਜਾਣਾ ਨਹੀਂਗਾ, ਰੋਡ ਤੇ ਚੱਲਣਗੇ।
ਅੱਛਾ। ਨਹੀਂ ਇਹਨਾਂ।
ਦੇਖੋ, ਜਿੱਥੋਂ ਕਿਸੇ ਨੂੰ ਕੋਈ ਛੋਟ ਆਇਆ ਜਾਂ ਜੋ ਆਇਆ ਵੀ ਇਹ ਰੋਕ ਕੋਈ ਨਹੀਂ ਸਕਦਾ। ਇਹ ਤਾਂ ਐਵੇਂ ਇੱਕ ਫਜ਼ੂਲੀ ਹੈ, ਧੱਕੇਸ਼ਾਹੀ ਹੈ, ਚਾਹੇ ਠੇਕੇਦਾਰਾਂ ਦੀ ਸਮਝ ਲਓ, ਚਾਹੇ ਇਹਨਾਂ ਦੀ ਸਮਝ ਲਓ। ਐਵੇਂ ਹਰ ਇੱਕ ਚੀਜ਼ ਦਾ ਮਸਲਾ ਹੱਲ ਨਹੀਂ ਹੁੰਦਾ ਹੁੰਦਾ। ਬੈਠ ਕੇ ਟੇਬਲ ਟਾਕ ਗੱਲਾਂ ਨਾਲ, ਟੇਬਲ ਟਾਕ ਬੈਠ ਕੇ ਗੱਲਬਾਤ, ਜੋ ਇਹਨਾਂ ਦੀ ਸ਼ਰਤਾਂ ਨੇ ਦੱਸਣ ਉਹਨੂੰ, ਠੇਕੇਦਾਰ ਨੂੰ ਮਨਜ਼ੂਰ ਹੋਇਆ ਤਾਂ ਭਾਈ ਉਹ ਆਪਦਾ ਕਾਰਵਾਈ ਕਰ ਲੂਗਾ, ਨਹੀਂ ਤਾਂ ਫਿਰ ਆਪਦਾ।